ਵੱਡੀ ਖਬਰ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਕੱਲ ਹੀ ਡੇਰਾ ਮੁਖੀ ਰਾਮ ਰਹੀਮ ਨੂੰ 30 ਦਿਨ ਦੀ ਪੈਰੋਲ ਦਿੱਤੀ ਗਈ, ਤਾਂ ਇਸ ਪੈਰੋਲ ਤੋਂ ਬਾਅਦ ਡੇਰਾ ਮੁਖੀ ਰਾਮ ਰਹੀਮ ਸਰਸਾ ਦੇ ਵਿੱਚ ਰੁਕਿਆ ਹੋਇਆ, ਪਰ ਇਸ ਪੈਰੋਲ ਨੂੰ ਲੈ ਕੇ ਵੀ ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੇ ਵੱਲੋਂ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮਿਲਣ ਤੋਂ ਬਾਅਦ ਵੱਡੇ ਖੁਲਾਸੇ ਵੀ ਕੀਤੇ ਤੇ ਨਾਲ ਹੀ ਵੱਡੇ ਸਵਾਲ ਵੀ ਖੜੇ ਕੀਤੇ। ਆਖਰ ਕੀ ਕੁਝ ਕਹਿ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਇਸ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮਿਲਣ ਤੋਂ ਬਾਅਦ, ਇੱਕ ਵਾਰ ਤੁਹਾਨੂੰ ਉਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਹੀਮ ਜਿਹੜਾ ਕਿ ਇੱਕ ਚਰਚਿਤ ਨਾਂ ਹੈ ਤੇ ਖਾਸ ਤੌਰ ਦੇ ਉੱਤੇ ਇਸ ਗੱਲ ਦਾ ਵੱਡਾ ਦੋਸ਼ ਹੈ ਕਿ ਗੁਰੂ ਸਾਹਿਬਾਨ ਦਾ ਸਵਾਂਗ ਰਚਣ ਦਾ ਮੁੱਦਾ, ਸਿੱਖਾਂ ਨੂੰ ਚੁਣੌਤੀ ਦੇਣ ਦਾ ਮੁੱਦਾ, ਤੇ ਪਿਛਲੇ ਦਿਨੀ ਉਸ ਡੇਰੇ ਦਾ ਇੱਕ ਅਹਿਮ ਆਗੂ ਜਿਹੜਾ ਪ੍ਰਦੀਪ ਕਲੇਰ, ਉਹਦੀ ਅਦਾਲਤ ਦੇ ਅੰਦਰ ਇਸ ਗੱਲ ਦੀ ਬਿਆਨਬਾਜ਼ੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਆਰਡਰ ਜਿਹੜਾ, ਹੁਕਮ ਜਿਹੜਾ, ਉਹ ਰਾਮ ਰਹੀਮ ਵੱਲੋਂ ਤੇ ਉਹਦੀ ਜਿਹੜੀ ਮੂੰਹ ਬੋਲੀ ਹਨੀਪ੍ਰੀਤ ਵੱਲੋਂ ਦਿੱਤਾ ਗਿਆ। ਸੋ ਉਸ ਕਰਕੇ ਅੱਜ ਦੀ ਤਰੀਕ ਤੱਕ ਸਿੱਖਾਂ ਦੇ ਲਈ ਬਹੁਤ ਵੱਡੀ ਇੱਕ ਚੁਣੌਤੀ ਆ। ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ, ਜਿਹੜੀ ਉਸ ਦੇ ਉੱਤੇ ਬਲਾਤਕਾਰ ਦੇ ਤੇ ਕਤਲ ਦੇ ਕੇਸ ਨੇ, ਉਹਨਾਂ ਦੇ ਤਹਿਤ ਦੇਸ਼ ਦੀ ਅਦਾਲਤ ਨੇ ਉਸ ਨੂੰ 20 ਸਾਲ ਦੀ ਸਜ਼ਾ ਸੁਣਾਈ ਹੈ। 7.5 ਸਾਲ ਹੋ ਗਏ ਉਹਨੂੰ ਸਜ਼ਾ ਸੁਣਾਈ ਨੂੰ। ਜਿਸ ਦਿਨ ਸਜ਼ਾ ਸੁਣਾਈ ਗਈ, ਉਸ ਦਿਨ ਬਹੁਤ ਵੱਡਾ ਇੱਕ ਤਾਂਡਵ ਹੋਇਆ, ਲੋਕ ਮਾਰੇ ਗਏ, ਲੋਕਾਂ ਦੀ ਪ੍ਰਾਪਰਟੀ ਜਿਹੜੀ ਹੈ ਜਲਾ ਦਿੱਤੀ ਗਈ, ਸਰਕਾਰੀ ਪ੍ਰਾਪਰਟੀ ਜਲਾ ਦਿੱਤੀ ਗਈ ਤੇ ਜਿਹੜੇ ਸਾਡਾ ਪ੍ਰੈਸ ਮੀਡੀਆ ਸੀ ਉਹਨਾਂ ਦੀਆਂ ਗੱਡੀਆਂ ਸਾੜ ਦਿੱਤੀਆਂ ਗਈਆਂ। ਇਹ ਉਸ ਦਿਨ ਦਾ ਹਸ਼ਰ ਤੇ ਤਸਵੀਰ ਸੀ। ਸੋ ਅੱਜ ਅਸੀਂ ਦੇਖ ਰਹੇ ਹਾਂ ਕਿ 7.5 ਸਾਲ ਦੇ ਸਮੇਂ ਵਿੱਚ 12 ਵਾਰ ਰਾਮ ਰਹੀਮ ਜਿਹੜਾ ਉਹ ਮਹਿਮਾਨ ਬਣ ਕੇ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ, ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ। ਪਿਛਲੇ ਸਮੇਂ 'ਚ ਯੂਪੀ 'ਚ ਬਾਗਪਤ 'ਚ ਰਹੇ, ਐਤਕੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣੇ ਵਿੱਚ ਆਪਣਾ ਜਿਹੜਾ ਹੈੱਡਕੁਆਟਰ ਆ, ਜਿੱਥੋਂ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਸੀ, ਜਿਹੜਾ ਉਹਨਾਂ ਦਾ ਆਪਦਾ ਮੁੱਖ ਸਥਾਨ ਹੈ, ਉੱਥੇ ਉਹ ਜਾਣਗੇ। ਤੇ ਉੱਥੇ ਉਹ ਅੱਜ ਸਵੇਰੇ 5:30 ਵਜੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਅੱਜ ਉਹ ਉੱਥੇ ਪਹੁੰਚ ਗਏ ਨੇ ਤੇ ਉੱਥੇ ਆ ਕੇ ਉਹ ਆਪਣੇ ਜਿਹੜੇ ਲੋਕਾਂ ਨਾਲ ਗੱਲਬਾਤ ਜਿਹੜੀ ਆ ਉਹ ਸਾਂਝੀ ਕਰ ਰਹੇ ਨੇ। ਸੋ ਇਹ ਗੱਲ ਮੈਂ ਦੇਖ ਰਿਹਾ ਕਿ ਹਰ ਤੀਜੇ ਚੌਥੇ ਮਹੀਨੇ ਸਿੱਖਾਂ ਦੇ ਜਿਹੜੇ ਅੱਲੇ ਜ਼ਖਮਾਂ ਨੂੰ ਨਿਚੋੜਿਆ ਜਾਂਦਾ, ਦੱਸਿਆ ਜਾਂਦਾ ਕਿ ਸਿੱਖਾਂ ਵਾਸਤੇ ਜਿਹੜਾ ਕਾਨੂੰਨ ਆ ਵੱਖਰਾ, ਸਿੱਖਾਂ ਦਾ ਦੋਸ਼ੀ ਜਿਹੜਾ ਉਹ ਵਾਰ-ਵਾਰ ਪਰੋਲ ਤੇ ਰਿਹਾ ਹੁੰਦਾ, ਪਰ ਜਿਹੜੇ ਸਿੱਖ ਆ ਜਿਨ੍ਹਾਂ ਨੇ ਆਪਣੇ ਧਰਮ ਲਈ ਤੇ ਸੰਘਰਸ਼ ਲਈ ਲੜਾਈ ਲੜੀ, ਉਹ ਅੱਜ ਆਪਣੀਆਂ ਸਜ਼ਾਵਾਂ ਜਿਹੜੀਆਂ ਦੁੱਗਣੀਆਂ ਤੇ ਢਾਈ ਗੁਣਾ ਭੁਗਤ ਰਹੇ ਨੇ। 12-12 ਸਾਲ ਉਹ ਫਾਂਸੀ ਚੱਕੀਆਂ ਵਿੱਚ ਬੈਠੇ ਨੇ, ਉਹਨਾਂ ਦਾ ਜਿਹੜਾ ਕਿ ਨਿਆਂ ਨਹੀਂ ਕੀਤਾ ਜਾਂਦਾ। ਪ੍ਰਧਾਨ ਮੰਤਰੀ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਵੀ ਅੱਜ ਤੱਕ ਉਸ ਦੀ ਉਡੀਕ ਬਣੀ ਹੋਈ ਆ। ਸੋ ਬਹੁਤ ਵੱਡਾ ਰੋਸ ਹੈ ਸਿੱਖ ਆਵਾਮ ਦੇ ਅੰਦਰ। ਇਹ ਵੀ ਇੱਕ ਇਤਫਾਕ ਹੈ ਜਿਹੜੀ ਕਿ ਪੱਤਰਕਾਰਾਂ ਵੱਲੋਂ ਤੇ ਚੈਨਲਾਂ ਵੱਲੋਂ ਜਿਹੜੀ ਚਰਚਾ ਕੀਤੀ ਗਈ, ਉਹ ਗੱਲ ਸਾਹਮਣੇ ਆਈ ਕਿ 12 ਵਾਰ ਦੀ ਰਿਹਾਈ ਦੇ ਵਿੱਚ 9 ਵਾਰ ਇਤਫਾਕਨ ਉਹ ਉਦੋਂ ਬਾਹਰ ਆਉਂਦੇ ਆ ਜਦੋਂ ਜਿਹੜਾ ਕਿ ਚੋਣਾਂ ਹੁੰਦੀਆਂ ਨੇ। ਸੋ ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਜਿਹੜਾ ਸੰਵਿਧਾਨ ਹੈ ਉਹ ਹਰੇਕ ਨੂੰ ਇੱਕੋ ਜਿੰਨਾ ਅਧਿਕਾਰ ਵੀ ਦਿੰਦਾ ਤੇ ਉਹਦਾ ਸਨਮਾਨ ਵੀ ਕਰਦਾ। ਸੋ ਅੱਜ ਇਹ ਗੱਲ ਸਾਹਮਣੇ ਆਈ ਤੇ ਸਿੱਖਾਂ 'ਚ ਵੱਡਾ ਰੋਸ ਹੈ ਕਿ ਰਾਮ ਰਹੀਮ ਜਿਹੜਾ 12 ਵਾਰ ਪਰੋਲ ਲੈਂਦਾ ਤੇ ਜਿਹੜੇ ਸਿੱਖ ਨੇ ਉਹਨਾਂ ਨੂੰ 1 ਘੰਟੇ ਦੀ ਪਰੋਲ ਦੇਣ ਲਈ ਵੀ ਬਹੁਤ ਵੱਡੀਆਂ ਅਦਾਲਤਾਂ ਦੇ ਵਿੱਚ ਜੁੱਤੀਆਂ ਘਸਾਉਣੀਆਂ ਪੈਂਦੀਆਂ ਨੇ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਮਾੜੀ ਗੱਲ ਆ। ਸੋ ਸਿੱਖ ਆਵਾਮ ਦੇ ਅੰਦਰ ਇਸ ਗੱਲ ਦਾ ਵੱਡਾ ਰੋਸ ਹੈ। ਸ਼੍ਰੋਮਣੀ ਕਮੇਟੀ ਨੇ ਕਾਨੂੰਨੀ ਅਦਾਲਤਾਂ ਦਾ ਦਰਵਾਜ਼ਾ ਖੜਕਾਇਆ। ਅੱਜ ਵੀ ਅਸੀਂ ਇਸ ਗੱਲ ਦੇ ਲਈ ਵੱਡੇ ਪੱਧਰ ਤੇ ਰੋਸ ਪ੍ਰਗਟ ਕਰਦੇ ਹਾਂ। ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰਾਂ ਵੱਲੋਂ ਇਹ ਸਿੱਖਾਂ ਨਾਲ ਕੀਤਾ ਵਿਤਕਰਾ ਤੇ ਰਾਮ ਰਹੀਮ ਲਈ ਕੀਤੀ ਜਿਹੜੀ ਹੈ ਮਹਿਮਾਨਨਵਾਜ਼ੀ ਕਿਸ ਤਰ੍ਹਾਂ ਦਾ ਰੰਗ ਲਿਆਉਂਦੀ ਹੈ, ਇਹ ਆਉਣ ਵਾਲੇ ਸਮੇਂ ਦਾ ਜਿਹੜਾ ਇਹ ਜਵਾਬ ਦੇਗਾ। ਰਾਮ ਰਹੀਮ ਦੀ ਰਿਹਾਈ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਆ ਉਹ ਧਿਆਨ ਦੇਣ ਵਾਲੀ ਆ ਕਿ ਪਿਛਲੇ ਸਮੇਂ ਕਾਂਗਰਸ ਨੇ ਵੀ ਇਸ ਗੱਲ ਦਾ ਮੁੱਦਾ ਚੁੱਕ ਕੇ ਪੰਜਾਬ ਦੇ ਅੰਦਰ ਵੋਟਾਂ ਮੰਗੀਆਂ ਤੇ ਪ੍ਰਾਪਤ ਕੀਤੀਆਂ। ਉਸ ਤੋਂ ਬਾਅਦ ਜਿਹੜੀ ਆ ਮੌਜੂਦਾ ਜਿਹੜੀ ਆਮ ਆਦਮੀ ਦੀ ਸਰਕਾਰ ਆਈ, ਇਹਨਾਂ ਨੇ ਵੀ ਇਸ ਗੱਲ ਦਾ ਵੱਡਾ ਰਾਗ ਅਲਾਪਿਆ। ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਜਿਹੜੀ ਜਾਂਚ ਦੇ ਵੱਲੋਂ, ਤੁਹਾਡੇ ਅਧਿਕਾਰੀਆਂ ਦੀ ਜਾਂਚ ਦੇ ਵੱਲੋਂ ਪ੍ਰਦੀਪ ਕਲੇਰ ਨੇ ਜੋ ਖੁਲਾਸਾ ਕੀਤਾ, ਉਸ ਦੇ ਤਹਿਤ ਅੱਜ ਫਰਜ਼ ਬਣਦਾ ਪੰਜਾਬ ਦੀ ਸਰਕਾਰ ਦਾ ਕਿ ਉਹ ਰਾਮ ਰਹੀਮ ਨੂੰ ਤੇ ਉਹਦੀ ਜਿਹੜੀ ਹਨੀਪ੍ਰੀਤ ਹੈ ਉਹਨੂੰ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਉਹਨਾਂ ਦੇ ਪਰਚਾ ਜਿਹੜਾ ਦਰਜ ਕਰਕੇ ਕੇਸ ਚਲਾਇਆ ਜਾਵੇ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਆ ਪ੍ਰਦੀਪ ਕਲੇਰ ਵੱਲੋਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਹੁਕਮ ਜਿਹੜਾ ਜਾਰੀ ਕੀਤਾ ਸੀ। ਅੱਜ ਅਸੀਂ ਚਾਹਾਂਗੇ ਕਿ ਵੱਡੇ ਵੱਡੀਆਂ ਗੱਲਾਂ ਕਰਨ ਵਾਲੀ ਪੰਜਾਬ ਦੀ ਸਰਕਾਰ ਅੱਜ ਰਾਮ ਰਹੀਮ ਨੂੰ
ਤਾਂ ਤੁਸੀਂ ਸੁਣਿਆ, ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮਿਲਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ ਕਿ ਇਹ ਸਿੱਖਾਂ ਨੂੰ ਜਾਣਬੁੱਝ ਕੇ ਚਿੜਾਇਆ ਜਾਂਦਾ। ਜਿੱਥੇ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਮੋਰਚੇ ਲੱਗ ਰਹੇ ਨੇ, ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਗਾਤਾਰ ਸਰਕਾਰਾਂ ਨੂੰ ਅਪੀਲਾਂ ਕੀਤੀਆਂ ਜਾਂਦੀਆਂ ਨੇ, ਸਰਕਾਰ ਅਣਗੌਲਿਆ ਕਰਦੀ ਆ, ਉੱਥੇ ਹੀ ਡੇਰਾ ਮੁਖੀ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਆ, ਬਾਰ-ਬਾਰ ਫਰਲੋ ਦਿੱਤੀ ਜਾਂਦੀ ਆ। ਇਹ ਸਿੱਖਾਂ ਨੂੰ ਜਾਣਬੁੱਝ ਕੇ ਚਿੜਾਇਆ ਜਾ ਰਿਹਾ। ਤੇ ਨਾਲ ਹੀ ਕਿਹਾ ਕਿ ਜੋ ਹੁਣ ਦਿੱਲੀ ਦੇ ਵਿੱਚ ਇਲੈਕਸ਼ਨਾਂ ਹੋਣੀਆਂ ਨੇ, ਉਹਨਾਂ ਇਲੈਕਸ਼ਨਾਂ ਦੇ ਵਿੱਚ ਸਿਆਸੀ ਲਾਹਾ ਲੈਣ ਦੇ ਲਈ ਹੀ ਡੇਰਾ ਮੁਖੀ ਨੂੰ ਪੈਰੋਲ ਦਿੱਤੀ ਗਈ ਹੈ। ਤਾਂ ਹੋਰ ਵੀ ਵੱਡੇ ਵੱਡੇ ਜਿਹੜੇ ਖੁਲਾਸੇ ਇਹਨਾਂ ਦੇ ਵੱਲੋਂ ਕੀਤੇ ਗਏ ਨੇ। ਸਾਰੇ ਪਾਸੇ ਡੇਰਾ ਮੁਖੀ ਰਾਮ ਰਹੀਮ ਦੀ ਪੈਰੋਲ ਤੋਂ ਬਾਅਦ ਸਿਆਸਤ ਛਿੜ ਜਾਂਦੀ ਆ, ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਵਾਕਈ ਹੀ ਸਵਾਲ ਖੜੇ ਹੋਣੇ ਲਾਜ਼ਮੀ ਨੇ, ਤੇ ਕਿਉਂਕਿ ਇਸ ਵਾਰ ਜਿਹੜੇ ਡੇਰਾ ਮੁਖੀ ਨੂੰ ਸਿਰਸਾ ਦੇ ਵਿੱਚ ਰੱਖਿਆ ਗਿਆ, ਉੱਥੇ ਭਾਰੀ ਫੋਰਸ ਲਗਾਈ ਗਈ ਆ, ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਲਗਾਈ ਗਈ ਆ, ਤਾਂ ਲਗਾਤਾਰ ਡੇਰਾ ਮੁਖੀ ਰਾਮ ਰਹੀਮ ਤੇ ਸਰਕਾਰ ਜਿਹੜੀ ਦਿਆਲੂ ਹੁੰਦੀ ਹੋਈ ਨਜ਼ਰ ਆ ਰਹੀ ਆ। ਆਖਰ ਡੇਰਾ ਮੁਖੀ ਨੂੰ ਪੈਰੋਲ, ਪਰ ਬੰਦੀ ਸਿੱਖਾਂ ਦੇ ਨਾਲ ਅਜਿਹਾ ਵਿਤਕਰਾ, ਬੰਦੀ ਸਿੱਖਾਂ ਦੀ ਪੈਰੋਲ ਨਹੀਂ ਦਿੱਤੀ ਜਾਂਦੀ। ਜੇਕਰ ਕੋਈ ਖਾਸ ਕਾਰਨ ਹੁੰਦਾ ਪੈਰੋਲ ਦਿੱਤੀ ਜਾਂਦੀ ਹੈ ਤਾਂ ਮਹਿਜ਼ ਕੁਝ ਘੰਟਿਆਂ ਦੀ, ਪਰ ਜਦੋਂ ਕਿ ਕਿਹਾ ਜਾਂਦਾ ਕਿ ਹਰ ਇੱਕ ਕੈਦੀ ਦੀ ਜਿਹੜਾ ਇਹ ਇੱਕ ਹੱਕ ਹੁੰਦਾ ਪੈਰੋਲ ਲੈਣਾ, ਪਰ ਫਿਰ ਬੰਦੀ ਸਿੱਖਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾਂਦੀ? ਬੰਦੀ ਸਿੱਖ ਤਾਂ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ, ਰਿਹਾਈ ਕਿਉਂ ਨਹੀਂ ਹੁੰਦੀ? ਸਵਾਲ ਆਪਣੇ ਆਪ ਦੇ ਵਿੱਚ ਵੱਡੇ ਨੇ, ਆਖਰ ਜਵਾਬ ਤਾਂ।